ਜਿਹੜੇ ਘਰ 'ਚ ਜਿਹੜੇ ਬੰਦੇ 'ਚ ਦਲੇਦਰ ਆ ਨਾ ਉੱਥੇ ਤਰੱਕੀ ਨਹੀਂ ਆਉਂਦੀ ਕਦੇ ਇਹ ਗੱਲ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਪਿਆਰ ਨਾਲ ਸਨੇਹਾ ਵੀ ਆ ਜਿਹੜਾ ਬੰਦਾ ਸੂਰਜ ਚੜਨ ਤੋਂ ਪਹਿਲਾਂ ਉੱਠਦਾ ਜਿਹਦਾ ਕੰਮ ਹੈ ਰਾਤ ਦਾ ਨਾਈਟ ਡਿਊਟੀ ਆ ਉਹ ਡਿਫਰੈਂਟ ਸਟੋਰੀ ਆ ਉਹ ਮਨ ਉਹਦੇ ਲਈ ਇਹ ਗੱਲ ਨਹੀਂ ਆਪਣੇ ਜੁੜਦੀ ਕਿਉਂਕਿ ਆਲਰੇਡੀ ਰਾਤਾਂ ਨੂੰ ਜਾਗ ਰਿਹਾ ਤੇ ਉਹ ਵੀ ਸੂਰਜ ਚੜਨ ਤੋਂ ਪਹਿਲਾਂ ਹੀ ਉੱਠਿਆ ਹੁੰਦਾ ਸੂਰਜ ਚੜਨ ਤੋਂ ਪਹਿਲਾਂ ਉੱਠਣਾ ਜ਼ਰੂਰੀ ਹੈ ਤੇ ਆਪਦੇ ਕਮਰੇ ਨੂੰ ਆਪਦੀ ਜ਼ਿੰਦਗੀ ਨੂੰ ਸਾਫ਼ ਸੁਥਰਾ ਰੱਖਣਾ ਬਹੁਤ ਜ਼ਰੂਰੀ ਹੈ ਉੱਠਣ ਤੋਂ ਬਾਅਦ ਤੁਹਾਡਾ ਬੈੱਡ ਸਾਫ਼ ਹੋਣਾ ਚਾਹੀਦਾ ਜਿਹੜੀ ਗੱਡੀ ਤੁਸੀਂ ਆਣਾ ਉਹ ਗੱਡੀ ਸਾਫ਼ ਹੋਣੀ ਚਾਹੀਦੀ ਆ ਉਹ ਗੱਡੀ ਚਾਹੇ ਮੰਨ ਲਓ ਲੱਖ ਦੀ ਆ ਚਾਹੇ 2 ਲੱਖ ਦੀ ਆ ਚਾਹੇ ਜੋ ਦੀ ਪ੍ਰਾਈਸ ਮੈਟਰ ਨਹੀਂ ਕਰਦੀ ਚਾਹੇ ਉਹ ਸਾਈਕਲ ਆ ਪਰ ਤੁਹਾਡਾ ਸਾਈਕਲ ਵੀ ਲਾਓ ਸਵਾਦ ਨਾਲ ਸ਼ਿੰਗਾਰਿਆ ਤੇ ਸਾਫ਼ ਹੋਣਾ ਚਾਹੀਦਾ ਤੁਸੀਂ ਸਾਫ਼ ਸੁਥਰੇ ਹੋਣੇ ਚਾਹੀਦੇ ਹੋ ਕਿਉਂਕਿ ਜਿੱਥੇ ਦਲਿਤਰ ਆ ਜਵੇ ਉੱਥੇ ਤਰੱਕੀ ਨਹੀਂ ਆਉਂਦੀ ਜਿੱਥੇ ਜਿਹੜੇ ਘਰਾਂ ਦੇ ਵਿੱਚ ਜਿਹੜੇ ਕਮਰਿਆਂ ਦੇ ਵਿੱਚ ਤੇ ਜਿਹੜੇ ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਦਲਿਤਰ ਆ ਜਾਂਦਾ ਉੱਥੇ ਤਰੱਕੀ ਨਹੀਂ ਸੋ ਲੋੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਭ ਤਰੱਕੀਆਂ ਮਾਣੋ